ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਪਾਵਨ ਦੀਵਾਨ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹਨ ਜਿਹੜੇ 5 ਫਰਵਰੀ 1762 ਵਿੱਚ ਕੋਪਰਹੀੜਾ ਦੇ ਜੋ ਸਥਾਨ ਹੈ, ਉਸ ਸਥਾਨ ਦੇ ਉੱਤੇ ਸ਼ਹਾਦਤ ਦਾ ਜਾਮ ਜਿਨ੍ਹਾਂ ਨੇ ਪੀਤਾ ਸੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਨੂੰ ਭਲੀ ਭਾਂਤ ਇਸ ਗੱਲ ਦਾ ਪਤਾ ਹੋਵੇਗਾ ਕਿ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਅਨੇਕਾਂ ਵਾਰੀ ਬਾਹਰੀ ਹਮਲਾਵਰ ਚੜ੍ਹ ਕੇ ਆਉਂਦੇ ਰਹੇ, ਹਮਲਾ ਕਰਦੇ ਰਹੇ ਹਨ। ਔਰ ਹਿੰਦੁਸਤਾਨ ਦੇ ਉਹ ਲੋਕ ਜਿਹੜੇ ਬੜੇ ਡਰੇ ਹੋਏ ਸਨ, ਬਹੁਤ ਡਰਾਕਲ ਸਨ, ਜਿਹੜੇ ਕਿ "ਚਿੜੀ ਉੜੇ ਤੋ ਹਮ ਡਰ ਜਾਏਂ, ਮੁਗਲੋਂ ਸੇ ਕੈਸੇ ਲੜ ਪਾਏਂ" ਦੇ ਇਹ ਨਾਅਰਾ ਵੀ ਉਸ ਵੇਲੇ ਪ੍ਰਚਲਿਤ ਸੀ। ਚਿੜੀ ਵੀ ਉੱਡੇ ਤੇ ਉਹਦੇ ਨਾਲ ਡਰ ਜਾਂਦੇ ਸਨ, ਤੇ ਉਹਨਾਂ ਨੇ ਮੁਗਲਾਂ ਦਾ ਮੁਕਾਬਲਾ ਕਿੱਥੇ ਕਰਨਾ ਸੀ? ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਏ ਤੇ ਉਹਨਾਂ ਨੇ ਫਿਰ ਜੁਰਤ ਕੀਤੀ, ਔਰ ਉਹਨਾਂ ਨੇ ਜੁਰਤ ਕਰਕੇ ਜਦੋਂ ਬਾਬਰ ਚੜ੍ਹ ਕੇ ਆਇਆ ਤੇ ਬਾਬਰ ਨੂੰ ਕਿਹਾ, "ਤੂੰ ਬਾਬਰ ਨਹੀਂ, ਤੂੰ ਜਾਬਰ ਹੈ।" ਇਹ ਜੁਰਤ ਕੇਵਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵਿਖਾਈ। ਔਰ ਫਿਰ ਜਦੋਂ ਸਿੱਖੀ ਦਾ ਇਹ ਬੂਟਾ ਲੱਗਿਆ ਨਾ, ਤੇ ਫਿਰ ਗੁਰੂ ਕੇ ਸਿੱਖ ਜਿਹੜੇ ਹਨ, ਬਾਹਰੀ ਜਦੋਂ ਹਮਲਾਵਰ ਚੜ੍ਹ ਕੇ ਆਉਂਦੇ ਰਹੇ, ਫਿਰ ਇਹ ਸਿੱਖ ਮੁਕਾਬਲਾ ਜਿਹੜੇ ਕਰਦੇ ਰਹੇ ਹਨ, ਸਿੱਖਾਂ ਨੇ ਫਿਰ ਮੁਕਾਬਲਾ ਕੀਤਾ ਹੈ। ਦੋ ਕੌਮਾਂ ਹਨ ਜਿਨ੍ਹਾਂ ਨੂੰ ਬਹੁਤ ਤਾਕਤਵਰ ਮੰਨਿਆ ਗਿਆ ਹੈ ਕਿ ਇਹ ਦੋ ਕੌਮਾਂ ਜਿਹੜੀਆਂ ਬਹੁਤ ਤਾਕਤਵਰ ਹਨ। ਇੱਕ ਹਨ ਮਰਹੱਟੇ, ਜਿਹਨੂੰ ਮਰਾਠੇ ਵੀ ਕਹਿ ਦਿੰਦੇ ਆਪਾਂ, ਦੂਜੀ ਹੈ ਸਿੱਖ ਕੌਮ। ਤੇ ਮਰਾਠਿਆਂ ਨੂੰ ਪਾਣੀਪਤ ਦੀ ਜੰਗ ਦੇ ਅੰਦਰ ਜਦੋਂ ਅਬਦਾਲੀ ਨੇ ਇਹਨੂੰ ਕੁੱਟਿਆ, ਲੁੱਟਿਆ, ਕਿਉਂਕਿ ਜਦੋਂ ਹਮਲਾਵਰ ਚੜ੍ਹ ਕੇ ਆਂਦੇ ਸਨ, ਭਾਵੇਂ ਮੁਹੰਮਦ ਬਿਨ ਕਾਸਮ ਚੜ੍ਹ ਕੇ ਆਇਆ, ਮੁਹੰਮਦ ਗਜ਼ਨਵੀ ਚੜ੍ਹ ਕੇ ਆਇਆ, ਇਹ ਜਿੱਥੇ ਦੁਨਿਆਵੀ ਧਨ, ਰੁਪਈਆ, ਇਹਨਾਂ ਦੇ ਜੋ ਮੰਦਰ ਸਨ, ਮੰਦਰ ਦੇ ਵਿੱਚ ਜੋ ਸੋਨੇ ਦੇ ਗਹਿਣੇ ਮਿਲਣੇ, ਜੋ ਵੀ ਮਿਲਣਾ, ਸੋਨਾ ਲੁੱਟ ਕੇ ਲੈ ਜਾਣਾ, ਇੱਥੋਂ ਤੱਕ ਕਿ ਧੀਆਂ ਦੀ ਬੇਪੱਤੀ ਕਰਨੀ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਰਹੱਟੇ ਤਾਕਤਵਰ ਇੱਕ ਕੌਮ ਮੰਨੀ ਜਾਂਦੀ। ਜਦੋਂ ਅਬਦਾਲੀ ਚੜ੍ਹ ਕੇ ਆਇਆ ਨਾ, ਅਬਦਾਲੀ ਨੇ ਇਹਨਾਂ ਨੂੰ ਵੀ ਐਸੀ ਮਾਰ ਮਾਰੀ ਤੇ ਅਬਦਾਲੀ ਜਾਣ ਲੱਗਾ, ਇਹ ਕਹਿੰਦਾ, ਇਹਨਾਂ ਨੂੰ ਐਸੀ ਮੈਂ ਮਾਰ ਮਾਰੀ ਹੈ, ਇਹ ਦੋ ਪੀੜ੍ਹੀਆਂ ਹੁਣ ਉੱਠ ਨਹੀਂ ਸਕਦੇ। ਮਰਹੱਟੇ ਦੋ ਪੀੜ੍ਹੀਆਂ ਉੱਠ ਨਹੀਂ ਸਕਦੇ। ਜੇ ਕਿਤੇ ਕਿਤੇ ਲੜਨਾ ਵੀ ਪਿਆ ਤੇ ਅੱਗੇ ਕਿਤੇ ਜਾ ਕੇ ਮੇਰੇ ਪੋਤਰਿਆਂ ਨਾਲ ਜਾ ਕੇ ਇਹਨਾਂ ਦਾ ਵਾਸਤਾ ਪਵੇਗਾ ਜਾ ਕੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਮਰਹੱਟੇ ਇਹਨਾਂ 'ਚ ਕੁਝ ਸਿਆਣੇ ਪਤਵੰਤੇ ਸੱਜਣ ਸਨ ਮਰਹੱਟਿਆਂ ਦੇ ਵਿੱਚੋਂ, ਔਰ ਸਿੱਖਾਂ ਤੋਂ ਬੜੇ ਜਾਣੂ ਸਨ, ਸਿੱਖਾਂ ਦੀ ਸ਼ਕਤੀ ਤੋਂ ਜਾਣੂ ਸਨ ਮਰਹੱਟੇ ਵੀ। ਔਰ ਇਹ ਕੁਝ ਸਿਆਣੇ ਅਕਾਲ ਤਖਤ ਤੇ ਪਹੁੰਚ ਕੇ ਇਹਨਾਂ ਨੇ ਅਰਜ਼ੋਈ, ਇਹਨਾਂ ਨੇ ਬੇਨਤੀ ਕੀਤੀ, ਸਿੱਖਾਂ ਨੂੰ ਕਹਿਣਾ ਕੀਤਾ ਕਿ ਇਹ ਜਿਹੜਾ ਤੁਹਾਡਾ ਦਰ ਹੈ, ਇੱਥੇ ਕੋਈ ਵੀ ਖਾਲੀ ਨਹੀਂ ਜਾਂਦਾ। ਜੇ ਕੋਈ ਅਰਦਾਸ ਕਰਦਾ ਹੈ ਤੇ ਉਹਦੀ ਝੋਲੀ ਇੱਥੋਂ ਭਰ ਕੇ ਜਾਂਦੀ ਹੈ। ਸਾਨੂੰ ਅਬਦਾਲੀ ਲੁੱਟ ਕੇ ਗਿਆ ਹੈ। ਸਾਨੂੰ ਇਹ ਕੋਈ ਨਹੀਂ ਕਿ ਉਹਨੇ ਧਨ ਲੁੱਟਿਆ, ਸੋਨਾ ਲੈ ਗਿਆ ਹੈ, ਪਰ ਸਾਨੂੰ ਜਿਹੜੀ ਗੱਲ ਹੈ, ਇਹ ਸਾਡੀਆਂ ਬਹੂ ਬੇਟੀਆਂ ਚੁੱਕ ਕੇ ਲੈ ਗਿਆ ਹੈ ਤੇ ਇਹ ਜਿਹੜੀ ਬੇਇੱਜ਼ਤੀ ਸਾਡੇ ਕੋਲ ਬਰਦਾਸ਼ਤ ਨਹੀਂ ਹੋਣੀ, ਸਾਡੀ ਸਹਾਇਤਾ ਕਰੋ। ਇਹ ਸਹਾਇਤਾ ਵਾਸਤੇ ਇਹਨਾਂ ਨੇ ਮੰਗ ਕੀਤੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸਿੱਖਾਂ ਨੇ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਬਘੇਲ ਸਿੰਘ, ਇਹ ਸਰਦਾਰ ਫਿਰ ਉੱਠੇ। ਔਰ ਇਹਨਾਂ ਸਰਦਾਰਾਂ ਨੇ, ਇਹ ਅਬਦਾਲੀ ਜਦੋਂ ਲੁੱਟ ਕੇ ਜਾ ਰਿਹਾ ਸੀ ਨਾ, ਇਹਨਾਂ ਨੇ ਲਾਹੌਰ ਨਹੀਂ ਟੱਪਣ ਦਿੱਤਾ, ਸਾਰਿਆਂ ਨੂੰ ਛੁਡਾ ਲਿਆ। ਇਹਨਾਂ ਨੇ ਬੜੇ ਇਹਨਾਂ ਦੇ ਜਿਹੜੇ ਪਠਾਨ ਸਨ, ਇਹਨਾਂ ਪਠਾਨਾਂ ਨੂੰ ਬੜਿਆਂ ਨੂੰ ਮਾਰਿਆ ਵੀ ਤੇ ਇਹਨਾਂ ਦੇ ਕੋਲੋਂ ਜਾਂਦੇ ਜਾਂਦੇ ਜਦੋਂ ਪੰਜਾਬ ਵਿੱਚ ਟੱਪਣ ਲੱਗੇ, ਇਹਨਾਂ ਨੇ ਸਭ ਕੁਝ, ਰੁਪਈਆ ਵੀ, ਧਨ ਦੌਲਤ ਵੀ ਔਰ ਬਹੂ ਬੇਟੀਆਂ ਨੂੰ ਵੀ ਛਡਾ ਲਿਆ। ਜਦੋਂ ਇਹ ਕੀਤਾ ਨਾ ਤੇ ਅਬਦਾਲੀ, ਕੋਈ ਵੈਰ ਨਹੀਂ ਸੀ ਸਿੱਖਾਂ ਦੇ ਨਾਲ ਅਬਦਾਲੀ ਦਾ। ਇੱਥੋਂ ਫਿਰ ਵੈਰ ਪੈਦਾ ਹੋਇਆ ਕਿ ਸਿੱਖਾਂ ਨੇ ਮਦਦ ਕਿਉਂ ਕੀਤੀ ਹੈ। ਫਿਰ ਇਹ ਸਿੱਖਾਂ ਦੇ ਨਾਲ ਖਾਰ ਖਾਣ ਲੱਗ ਪਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਨਾ ਇਹਨੇ ਅਬਦਾਲੀ ਨੇ ਇੱਕ ਮਨ ਵਿੱਚ ਇਹ ਗੱਲ ਧਾਰ ਲਈ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ, ਸਿੱਖਾਂ ਦਾ ਕੋਈ ਰਹਿਣ ਹੀ ਨਹੀਂ ਦੇਣਾ। ਮੈਂ ਕਹਿੰਦਾ, ਇਹ ਹੁਣ ਕਾਬਲ ਤੋਂ ਨਾ ਇਹ ਜਿਹਾਦ ਦੇ ਨਾਂ ਤੇ ਲੋਕਾਂ ਨੂੰ ਇਕੱਠਾ ਕਰਦਾ ਹੈ। ਇਹਨੇ 1 ਲੱਖ ਫੌਜ ਇਕੱਠੀ ਇਦਾਂ ਕਰ ਲਈ ਹੈ ਕਿ ਮੈਂ ਹੁਣ ਸਿੱਖਾਂ ਦਾ ਖਾਤਮਾ ਕਰਨਾ ਹੈ।
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖਾਂ ਨੂੰ ਦੁਨੀਆ ਉੱਤੇ ਕੋਈ ਨਹੀਂ ਮਾਰ ਸਕਦਾ, ਕੋਈ ਨਹੀਂ ਮੁਕਾ ਸਕਦਾ, ਅਗਰ ਜੇ ਇਹ ਗੱਦਾਰ ਨਾ ਹੋਣ। ਹਮੇਸ਼ਾ ਜਿਹੜੀ ਢਾਹ ਲਾਈ ਹੈ, ਸਾਨੂੰ ਗੱਦਾਰਾਂ ਨੇ ਲਾਈ ਹੈ। ਤੇ ਇਹ ਉਸ ਵੇਲੇ ਵੀ ਗੱਦਾਰ ਸਨ। ਜੰਡਿਆਲੇ ਦਾ ਆਕਲ ਦਾਸ ਔਰ ਹਰਭਗਤ ਨਿਰੰਜਨੀਆ, ਇਹ ਐਸੇ ਗੱਦਾਰ ਸਨ। ਜਦੋਂ ਸਿੱਖਾਂ ਨੇ ਇੰਨੀ ਮਿਹਨਤ ਕਰਕੇ ਛੁਡਾ ਕੇ ਲਿਆਣਾ, ਇਹਨੇ ਫਿਰ ਮੁਖਬਰੀ ਕਰਕੇ ਇਹਨੇ ਸੂਹ ਦੇ ਦੇਣੀ ਜਾ ਕੇ ਫਿਰ ਉਹਨਾਂ ਨੂੰ, ਅਬਦਾਲੀ ਕਿਆਂ ਨੂੰ। ਤੇ ਅਬਦਾਲੀ ਨੇ ਫਿਰ ਜਾ ਕੇ ਕਈ ਸਿੱਖਾਂ ਨੂੰ ਮਾਰ ਮੁਕਾਣਾ। ਤੇ ਇਹ ਜਿਹੜੀ ਸੂਹ ਦੇਣ ਵਾਲਾ ਕੌਣ ਸੀ? ਆਕਲ ਦਾਸ ਤੇ ਹਰਭਗਤ ਨਿਰੰਜਨੀਆ। ਇਹ ਜੰਡਿਆਲਾ ਪਿੰਡ ਜਦੋਂ ਆਪਾਂ ਜਲੰਧਰ ਤੋਂ ਜਾਂਦੇ ਅੰਮ੍ਰਿਤਸਰ ਨੂੰ, ਰਸਤੇ ਦੇ ਵਿੱਚ ਪੈਂਦਾ ਹੈ। ਪਹਿਲਾਂ ਪਿੰਡ ਸੀ, ਹੁਣ ਤਾਂ ਇੱਕ ਕਸਬਾ, ਇੱਕ ਸ਼ਹਿਰ ਦੀ ਤਰ੍ਹਾਂ ਬਣ ਗਿਆ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਕਾਲ ਤਖਤ ਦੇ ਉੱਤੇ ਇੱਕ ਸਰਬੱਤ ਖਾਲਸਾ ਇਕੱਤਰ ਹੋਇਆ ਹੈ। ਉੱਥੇ ਇਹ ਫੈਸਲਾ ਲਿਆ ਗਿਆ ਹੈ ਕਿ ਆਪਾਂ ਨੂੰ ਦੁਨੀਆ ਦੇ ਅਬਦਾਲੀ ਤੇ ਕੀ, ਕੋਈ ਵੀ ਖਤਮ ਨਹੀਂ ਕਰ ਸਕਦਾ ਜੇ ਕਿਤੇ ਸਾਡੀ ਕੌਮ ਦੇ ਵਿੱਚ ਗੱਦਾਰ ਨਾ ਹੋਣ। ਸਭ ਤੋਂ ਪਹਿਲਾਂ ਆਪਾਂ ਨੂੰ ਗੱਦਾਰਾਂ ਦਾ ਜਿਹੜਾ ਹੈ, ਉਹਨਾਂ ਨੂੰ ਵੇਖਣਾ ਪੈਣਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਫੈਸਲਾ ਹੋ ਗਿਆ। ਤੇ ਉੱਥੋਂ ਫਿਰ ਜੰਡਿਆਲੇ ਨੂੰ ਆ ਕੇ ਇਹਨਾਂ ਨੇ ਘੇਰਾ ਪਾਇਆ ਸਿੱਖਾਂ ਨੇ ਕਿ ਇਹਨਾਂ ਗੱਦਾਰਾਂ ਨੂੰ ਪਹਿਲਾ ਮੈਸੇਂਜਰ ਇੱਕ ਸੁਨੇਹਾ ਪੱਤਰ ਭੇਜਿਆ ਕਿ ਤੂੰ ਮੁੜ ਜਾ, ਇਹਨੂੰ ਆਕਲ ਦਾਸ ਨੂੰ ਕਿਹਾ। ਤੇ ਇਹਨੇ ਫਿਰ ਚਲਾਕ ਸੀ, ਇਹਨੇ ਮਾਫੀ ਤਾਂ ਮੰਗ ਲਈ, ਪਰ ਵਿੱਚੋਂ ਵਿੱਚ ਇਹਨੇ ਅਬਦਾਲੀ ਨੂੰ ਭੇਜਤਾ, ਫਿਰ ਮੈਸੇਜ ਇੱਕ ਪੱਤਰ ਭੇਜਿਆ ਕਿ ਐਦਾਂ ਹੈ ਕਿ ਸਿੱਖ ਸਾਰੇ ਇੱਥੇ ਇਕੱਠੇ ਹੋਏ ਨੇ, ਤੇ ਤੂੰ ਵੱਡੀ ਇੱਕ ਫੌਜ ਲੈ ਕੇ ਆ ਤੇ ਅੱਜ ਮੌਕਾ ਈ ਸਾਰੇ ਸਿੱਖਾਂ ਨੂੰ ਖਤਮ ਕਰਨ ਦਾ। ਅਬਦਾਲੀ ਇਹਦਾ ਸੁਨੇਹਾ ਲੈ ਕੇ, ਇਹ ਰੋਹਤਾਸ ਬਿਹਾਰ ਵਾਲੇ ਇਲਾਕੇ 'ਚ ਸੀ ਉਦੋਂ, ਉੱਥੋਂ ਫਿਰ ਇਹ ਤੁਰਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਤੇ ਇੱਧਰੋਂ ਸਿੱਖਾਂ ਨੂੰ ਵੀ ਪਤਾ ਲੱਗ ਗਿਆ ਕਿ ਅਬਦਾਲੀ ਆ ਰਿਹਾ, ਚਲੋ ਇਹਦੇ ਨਾਲ ਫੇਰ ਨਿਬੜਾਂਗੇ, ਪਹਿਲਾਂ ਅਬਦਾਲੀ ਦੇ ਨਾਲ, ਕਿਉਂਕਿ ਨਾਲ ਜਿਹੜੇ ਬੱਚੇ ਵੀ ਸਨ, ਬਜ਼ੁਰਗ ਵੀ ਸਨ ਔਰ ਬੀਬੀਆਂ ਵੀ ਨਾਲ ਸਨ। ਇਹ ਇਹਨਾਂ ਦੀ ਜੋ ਗਿਣਤੀ ਤਕਰੀਬਨ 60,000 ਦੀ ਉਸ ਵੇਲੇ ਸਿੱਖਾਂ ਦੀ ਸੀ ਤਕਰੀਬਨ। ਤੇ 60,000 ਦੇ ਵਿੱਚੋਂ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਧੀ ਜਿਹੜੀ ਕੌਮ ਹੈ ਉਸ ਕੋਪਰ ਹੇੜੇ ਸਥਾਨ ਤੇ ਜਿਹੜੀ ਹੈ ਖਤਮ ਹੋ ਗਈ ਸੀ, ਉਸ ਦਿਨ ਸ਼ਹਾਦਤ ਦਾ ਜਾਮ ਪੀ ਗਈ ਸੀ।
ਹੁਣ ਇਹ ਸਾਰੇ ਅਬਦਾਲੀ ਤੋਂ ਬਚਣ ਵਾਸਤੇ ਕਿ ਅਬਦਾਲੀ ਹੁਣ ਹਮਲਾ ਕਰੇਗਾ, ਇਹਨਾਂ ਨੇ ਕੀ ਕੀਤਾ ਹੈ, ਇੱਥੋਂ ਫਿਰ ਮਲੇਰਕੋਟਲੇ ਵਾਲੇ ਸਥਾਨ ਜਿਹੜਾ ਉਧਰ ਕੁੱਪ ਰਹੀੜਾ ਹੈ, ਜਦੋਂ ਮਲੇਰਕੋਟਲੇ ਤੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ ਨਾ, ਉਸ ਰਸਤੇ ਵਿੱਚ ਪੈਂਦਾ ਹੈ ਫਿਰ। ਇਹ ਦੋ ਪਿੰਡ ਹਨ ਅਲੱਗ-ਅਲੱਗ, ਕੁੱਪ ਤੇ ਰਹੀੜਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਇਧਰੋਂ ਉਧਰ ਨੂੰ ਗਏ ਹਨ ਇਹ ਸਾਰੇ, ਤੇ ਇਧਰੋਂ ਪਿੱਛੋਂ ਅਬਦਾਲੀ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨੇ ਦੱਸ ਦਿੱਤਾ ਕਿ ਇੱਧਰ ਨੂੰ ਗਏ ਹਨ। ਔਰ ਇਹਨੇ ਉਧਰ ਆਪਣਾ ਸਰਹੰਦ ਦਾ ਜਿਹੜਾ ਫੌਜਦਾਰ ਜਰਨੈਲ ਸੀ ਜੈਨ ਖਾਂ, ਉਧਰ ਉਹਨੂੰ ਕਿਹਾ ਕਿ ਤੂੰ ਅੱਗੋਂ ਦੀ ਘੇਰਾ ਪਾ, ਅਸੀਂ ਇਧਰੋਂ ਪਿੱਛੋਂ ਆਨੇ ਆਂ। ਉਧਰੋਂ ਮਲੇਰਕੋਟਲੀਆ ਜਿਹੜਾ ਹੈ ਭੀਖਣ ਖਾਂ, ਉਹਨੂੰ ਵੀ ਕਹਿ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਚਾਰੋਂ ਪਾਸੋਂ ਘੇਰਾ ਪਾਉਣ ਦੀ ਪੂਰੀ ਕੋਸ਼ਿਸ਼ ਹੈ। ਹੁਣ ਜਦੋਂ ਇਹ ਉਸ ਸਥਾਨ ਤੇ ਪੁੱਜੇ, ਪਿੱਛਾ ਕਰਦੇ ਅਬਦਾਲੀ ਦੀ ਫੌਜ, ਹੁਣ ਸਿੰਘਾਂ ਨੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀ ਗਿਣਤੀ ਤਾਂ ਬਹੁਤਾਤ ਸੀ, ਪਰ ਲੜਨ ਵਾਲੇ ਜਿਹੜੇ ਸਿੱਖ ਸਨ ਉਹ ਕੁਝ ਕੁ ਸਨ, ਜ਼ਿਆਦੇ ਲੜਨ ਵਾਲੇ ਵਿੱਚ ਸਿੱਖ ਨਹੀਂ ਸਨ। ਔਰ ਉਸ ਵੇਲੇ ਉਹਨਾਂ ਨੂੰ ਇਹ ਸੀ ਕਿ ਇਹਨਾਂ ਬੱਚਿਆਂ ਦੀ ਕਿੱਦਾਂ ਰਖਵਾਲੀ ਕੀਤੀ ਜਾਏ, ਬਚਾਅ ਕੀਤਾ ਜਾਵੇ। ਬਜ਼ੁਰਗ ਵੀ ਸਨ, ਛੋਟੇ ਛੋਟੇ ਬੱਚੇ ਸਨ, ਬੀਬੀਆਂ ਸਨ, ਜਿਨ੍ਹਾਂ ਵਿੱਚੋਂ ਕਈ ਤਲਵਾਰ ਚਲਾਣੇ, ਹਥਿਆਰ ਚਲਾਣੇ ਜਾਣਦੀਆਂ ਸਨ, ਪਰ ਕਈ ਨਹੀਂ ਵੀ ਜਾਣਦੀਆਂ ਸਨ। ਹੁਣ ਇਹਨਾਂ ਨੇ ਉਹਨਾਂ ਬਜ਼ੁਰਗਾਂ, ਬੀਬੀਆਂ, ਬੱਚਿਆਂ ਨੂੰ ਇੱਕ ਵਿੱਚ ਰੱਖ ਕੇ ਆਲੇ ਦੁਆਲੇ ਆਪ ਇਹ ਸਿੰਘ ਘੇਰਾ ਬਣਾ ਲਿਆ ਸੁਰੱਖਿਆ ਵਾਸਤੇ। ਹੁਣ ਫੌਜ ਪਿੱਛੋਂ ਹਮਲਾ ਕਰਦੀ ਹੈ ਅਬਦਾਲੀ ਦੀ ਫੌਜ। ਅਬਦਾਲੀ ਚੜ੍ਹ ਕੇ ਆਇਆ, ਇਹ 1 ਲੱਖ ਫੌਜ ਲੈ ਕੇ ਆਇਆ, ਹਿਸਾਬ ਲਾ ਲਓ। ਔਰ ਇਹਨੇ ਮਨ ਵਿੱਚ ਇਹ ਧਾਰਿਆ ਕਿ ਮੈਂ ਸਿੱਖਾਂ ਦਾ ਹੁਣ ਰਹਿ ਨਹੀਂ ਦੇਣਾ ਕੁਝ ਵੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉੱਥੇ ਫਿਰ ਸਿੱਖ ਕੀ ਕਰਦੇ ਹਨ? ਕਹਿੰਦੇ, ਤੁਰਦੇ ਰਹੋ ਔਰ ਲੜਦੇ ਰਹੋ। ਇਹ ਨਾਅਰਾ ਲਾਈ ਗਿਆ ਕਿ ਤੁਰੀ ਵੀ ਜਾਓ ਤੇ ਨਾਲ ਨਾਲ ਲੜੀ ਵੀ ਜਾਓ, ਲੜਦੇ ਜਾਓ, ਤੁਰਦੇ ਜਾਓ। ਔਰ ਲੜਦੇ ਤੁਰਦੇ ਵੀ ਜਾਂਦੇ ਹਨ, ਨਾਲ ਨਾਲ ਲੜਦੇ ਜਾਂਦੇ ਹਨ। ਬਚਾਅ ਕੀਤਾ ਜਿੰਨਾ ਹੋਇਆ, ਆਖਰ ਨੂੰ ਘੇਰਾ ਟੁੱਟਿਆ ਤੇ ਫੌਜ ਇੱਕ ਪਾਸੋਂ ਘੇਰੇ ਦੇ ਅੰਦਰ ਵੜੀ। ਜਦੋਂ ਅੰਦਰ ਵੜੀ ਤੇ ਬਹੁਤ ਫਿਰ ਨੁਕਸਾਨ ਕੀਤਾ। ਕਈਆਂ ਦੀਆਂ, ਸਿੱਖਾਂ ਦੀਆਂ ਜਿਹੜੀਆਂ ਉਸ ਵੇਲੇ ਸ਼ਹਾਦਤਾਂ ਹੋਈਆਂ ਹਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤਕਰੀਬਨ 30 ਤੋਂ 35 ਹਜ਼ਾਰ ਸਿੱਖ ਜਿਹੜੇ ਹਨ, ਉਹ ਇੱਕ ਦਿਨ ਸ਼ਹਾਦਤ ਦਾ ਜਾਮ ਪੀ ਗਏ ਹਨ ਉਸ ਦਿਨ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸ਼ਹਾਦਤ ਦਾ ਜਾਮ ਪੀ ਗਏ, ਜਿਹੜੀ ਉਹ ਧਰਤੀ ਸਾਰੀ ਖੂਨਾ ਖੂਨ ਹੋ ਗਈ ਹੈ, ਲਾਲ ਰੰਗ ਦੇ ਨਾਲ, ਖੂਨ ਦੇ ਨਾਲ ਜਿਹੜੀ ਉਹ ਭਿੱਜ ਗਈ ਹੈ, ਜਿੱਧਰ ਵੇਖੋ ਖੂਨ ਹੀ ਦਿਸਦਾ ਹੈ। ਤੇ ਜਦੋਂ ਇਹ ਫਿਰ ਅੱਗੇ ਫਿਰ ਤੁਰਦਿਆਂ ਤੁਰਦਿਆਂ ਇੱਕ ਛੱਪੜ ਜਾਂ ਇੱਕ ਢਾਬ ਜਿਹੀ ਆਈ ਹੈ, ਇੱਕ ਪਾਸੇ ਅਬਦਾਲੀ ਦੀ ਫੌਜ ਰਹਿ ਗਈ ਹੈ ਤੇ ਇੱਕ ਪਾਸੇ ਉਹ ਸਿੰਘ ਜਿਹੜੇ ਬਚੇ ਹਨ, ਕੁਝ ਜਿਹੜੇ ਸਿੰਘ ਬਚ ਗਏ ਹਨ ਜਿਹੜੇ। ਹੁਣ ਉੱਥੇ ਉਹਨਾਂ ਨੇ ਕਿਹਾ ਕਿ ਤੱਤ ਖਾਲਸਾ ਰਹਿ ਗਿਓ, ਹੁਣ ਤਾਂ ਕੇਵਲ ਤੱਤ ਖਾਲਸਾ ਰਹਿ ਗਿਆ। ਤੱਤ ਖਾਲਸੇ ਤੋਂ ਭਾਵ ਕੀ ਸੀ? ਰਹੇ ਸੋ ਖੋਟ ਗਵਾਏ। ਖੋਟ ਦਾ ਮਤਲਬ ਇਹ ਕਿ ਜਿਹੜੇ ਬਜ਼ੁਰਗ ਸਨ, ਜਿਹੜੇ ਲੜ ਨਹੀਂ ਸਕਦੇ ਸਨ, ਉਹ ਤਾਂ ਹੋ ਗਏ ਸ਼ਹੀਦ, ਪਰ ਹੁਣ ਕੇਵਲ ਉਹ ਰਹਿ ਗਏ ਜਿਹੜੇ ਲੜਨ ਵਾਲੇ ਹਨ। ਇਹਦਾ ਮਤਲਬ ਤਾਂ ਇਹੀ ਸੀ ਕਿ ਹੁਣ ਤਾਂ ਕੇਵਲ, ਕਿਉਂਕਿ ਉਸ ਵੇਲੇ ਜੇ ਸਿੱਧਾ ਟੱਕਰ ਲੈਂਦੇ ਅਬਦਾਲੀ ਦੀ ਫੌਜ ਨਾਲ ਇਹ ਸਿੰਘ, ਹੋ ਸਕਦਾ ਉੱਥੇ ਹੀ ਅਬਦਾਲੀ ਨੂੰ ਖਤਮ ਕਰ ਦਿੰਦੇ, ਪਰ ਕਾਰਨ ਕੀ ਸੀ? ਬੱਚਿਆਂ ਦਾ, ਬਜ਼ੁਰਗਾਂ ਦਾ, ਬੀਬੀਆਂ ਦਾ ਬਚਾਅ ਕਰਨ ਕਰਕੇ ਇਹ ਇੱਥੇ ਤੱਕ ਗੱਲ ਪੁੱਜੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਇੱਕ ਪਾਸੇ ਅਬਦਾਲੀ ਦੀ ਫੌਜ ਹੈ, ਇੱਕ ਪਾਸੇ ਇੱਧਰ ਸਿੱਖ ਰਹਿ ਗਏ ਹਨ। ਤੇ ਸਿੱਖਾਂ ਨੇ ਫਿਰ ਹੁਣ ਸ਼ਾਮ ਨੂੰ ਨਾ ਅਰਦਾਸ ਕੀਤੀ ਹੈ। ਅਰਦਾਸ ਕੀ ਕੀਤੀ ਹੈ ਕਿ ਐ ਸਤਿਗੁਰੂ ਪਾਤਸ਼ਾਹ, ਐ ਮੇਰੇ ਮਾਲਕ, ਤੇਰੇ ਭਾਣੇ ਦੇ ਅੰਦਰ ਦਿਨ ਖੁਸ਼ੀਆਂ ਦੇ ਨਾਲ ਬਤੀਤ ਹੋਇਆ ਹੈ, ਰੈਣ ਆਉਣ ਲੱਗੀ ਭਾਣੇ ਵਿੱਚ ਬਿਤਾ ਲੈਣੀ। ਜਦੋਂ ਇਹ ਅਰਦਾਸ ਕੀਤੀ, ਅਬਦਾਲੀ ਦੂਜੇ ਪਾਸੇ ਕਿਨਾਰੇ ਤੇ ਸੁਣਦਾ ਪਿਆ ਈ। ਉਹ ਕਹਿੰਦਾ ਹੈ, ਉਹ ਕੈਸੇ ਹੋ ਤੁਸੀਂ? ਉਸ ਤੁਹਾਡੇ ਮੈਂ ਇੰਨੇ ਜਿਹੜੇ ਬਜ਼ੁਰਗ, ਬੱਚੇ, ਬੀਬੀਆਂ ਇੰਨੀਆਂ ਜਿਹੜੀਆਂ ਮੌਤ ਦੇ ਘਾਟ ਉਤਾਰ ਦਿੱਤੀਆਂ, ਤੁਸੀਂ ਕਹਿੰਦੇ ਦਿਨ ਸੁੱਖਾਂ ਨਾਲ ਬਤੀਤ ਹੋਇਆ ਹੈ, ਇੰਨੇ ਬੰਦੇ ਤੁਹਾਡੇ ਮੈਂ ਸ਼ਹੀਦ ਕਰਤੇ, ਕੈਸੇ ਤੁਸੀਂ ਕਿਸ ਮਿੱਟੀ ਦੇ ਬਣੇ ਹੋ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਤੇ ਗੁਰੂ ਕਾ ਸਿੱਖ ਹਮੇਸ਼ਾ ਇਹੀ ਗੱਲ ਕਹਿੰਦਾ ਹੈ। ਅੱਜ ਵੀ ਆਪਾਂ ਜਦੋਂ ਕੋਈ ਵੀ ਸਿੱਖ ਅਰਦਾਸ ਕਰਦਾ ਹੈ ਨਾ, ਤੇ ਗੱਲ ਇਹੀ ਕਹਿੰਦਾ ਹੈ, ਸ਼ਾਮ ਨੂੰ ਸੋਹਿਲਾ ਬਾਣੀ ਦਾ ਜਦੋਂ ਆਪਾਂ ਪਾਠ ਕਰਦੇ ਹਾਂ, ਅਰਦਾਸ ਹੁੰਦੀ ਉਸ ਤੋਂ ਪਹਿਲਾਂ ਜਿਹੜੀ, ਤੇ ਉਹਦੇ ਵਿੱਚ ਇਹੀ ਗੱਲ ਆਪਾਂ ਕਹਿੰਦੇ ਕਿ ਭਾਣੇ ਦੇ ਵਿੱਚ ਦਿਨ ਖੁਸ਼ੀਆਂ ਦੇ ਨਾਲ ਬਤੀਤ ਹੋਇਆ, ਰੈਣ ਆਈ ਭਾਣੇ ਵਿੱਚ ਬਿਤਾ ਲੈਣੀ। ਭਾਵੇਂ ਕਿੰਨਾ ਵੀ ਜ਼ੁਲਮ ਹੋ ਜਾਵੇ, ਕਿੰਨਾ ਵੀ ਦੁੱਖ ਵਾਪਰ ਜਾਵੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਬਦਾਲੀ ਇਹ ਪਿੱਛੇ ਪਰ ਪਰਤਦਾ ਹੈ ਜਦੋਂ ਨਾ, ਤੇ ਹੁਣ ਇਹ ਕਹਿੰਦਾ, ਤੁਸੀਂ ਐਸੀ ਤੁਹਾਨੂੰ ਮੈਂ ਮਾਰ ਮਾਰ ਕੇ ਚੱਲਾ, ਹੁਣ ਤੁਸੀਂ ਉੱਠ ਨਹੀਂ ਸਕਦੇ। ਮਰਾਠੇ ਤਾਂ ਫਿਰ ਵੀ ਤੀਜੀ ਇਹਨਾਂ ਦੀ ਪੀੜ੍ਹੀ ਜਿਹੜੀ ਉੱਠੇਗੀ, ਲੜੇਗੀ ਮੇਰੇ ਪੋਤੇ ਨਾਲ, ਪਰ ਤੁਸੀਂ ਨਹੀਂ ਉੱਠ ਸਕਦੇ ਹੁਣ, ਸਿੱਖਾਂ ਨੂੰ ਕਹਿ ਕੇ ਜਾਂਦਾ ਹੈ।
ਤੇ ਜੇ ਇਹ ਕਹਿੰਦਾ ਮੈਂ ਇੱਕ ਸਾਲ ਅਜੇ ਪੰਜਾਬ ਦੇ ਵਿੱਚ ਆਂ, ਇਹ ਗੱਲ ਕਹਿ ਕੇ ਗਿਆ, ਕਹਿੰਦਾ ਮੈਂ ਇੱਕ ਸਾਲ ਅਜੇ ਪੰਜਾਬ ਦੇ ਵਿੱਚ ਆਂ, ਜੇ ਤੁਹਾਡੇ 'ਚ ਹਿੰਮਤ ਹੈਗੀ ਤੇ ਮੈਂ ਇੱਕ ਸਾਲ ਆ ਤੇ ਮੇਰੇ ਨਾਲ ਟਾਕਰਾ ਕਰਿਓ ਜੇ, ਜੇ ਤੁਸੀਂ ਮੇਰੇ ਨਾਲ ਜਿੱਤ ਗਏ ਟਾਕਰਾ ਕਰਕੇ ਤੇ ਮੈਂ ਮੰਨਾਂਗਾ ਕਿ ਸਿੱਖ ਵਾਕਿਆ ਹੀ ਸਭ ਤੋਂ ਤਾਕਤਵਰ ਕੌਮ ਹੈ। ਤੇ ਫਿਰ ਕਹਿੰਦਾ ਮੈਂ ਸਿੱਖਾਂ ਦਾ ਲੋਹਾ ਮੰਨਾਂਗਾ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਇੰਨੀ ਇਹ ਟੋਟਕਾ ਜਿਹਾ ਮਾਰ ਕੇ ਗਿਆ ਹੈ ਨਾ ਜਦੋਂ, ਤੇ ਸਿੱਖਾਂ ਨੇ ਫਿਰ 6 ਮਹੀਨੇ ਨਹੀਂ ਪੈਣ ਦਿੱਤੇ। ਗੁਰੂ ਪਿਆਰੀ ਸਾਧ ਸੰਗਤ ਜੀ, 6 ਮਹੀਨੇ ਬਾਅਦ ਜਾ ਕੇ ਅਬਦਾਲੀ ਨੂੰ ਫੜ ਲਿਆ। ਇਹਨੇ ਜਾ ਕੇ ਅੰਮ੍ਰਿਤਸਰ ਦਾ ਸਰੋਵਰ ਵੀ ਪੂਰ ਦਿੱਤਾ ਸੀ। ਅੰਮ੍ਰਿਤਸਰ ਵੀ ਜਾ ਕੇ ਇਹਨੇ ਬੇਅਦਬੀ ਕੀਤੀ ਤੇ ਸਿੱਖਾਂ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, 6 ਮਹੀਨੇ ਨਹੀਂ ਪੈਣ ਦਿੱਤੇ। ਸਤੰਬਰ ਦੇ ਮਹੀਨੇ ਦੇ ਵਿੱਚ ਜਾ ਕੇ ਇਹਨੂੰ ਫੜ ਲਿਆ ਔਰ ਇਹਦਾ ਫਿਰ ਤੁਹਾਨੂੰ ਪਤਾ ਹੀ ਕੀ ਬਣਿਆ। ਭਾਵ ਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਸਿੱਖ ਜਿਹੜੀ ਗੱਲ ਠਾਣ ਲੈਂਦੇ ਸਨ, ਉਹ ਗੱਲ ਪੂਰੀ ਕਰਦੇ। ਜਦੋਂ ਦਿੱਲੀ ਦਾ ਲਾਲ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ ਸੀ ਜਦੋਂ, ਤੇ ਕੁਝ ਕੁ ਸਿੱਖ ਸਨ, 17,000 ਸਿੱਖ ਸਨ ਜਿਨ੍ਹਾਂ ਨੇ ਜਾ ਕੇ ਦਿੱਲੀ ਦੀ ਜਿਹੜੀ ਸਿੱਲ੍ਹ ਹੀ ਪੁੱਟ ਕੇ ਲੈ ਆਂਦੀ ਸੀ। ਕਹਿਣ ਤੋਂ ਮੁਰਾਦ ਸਾਡੇ ਜਿਹੜੇ ਵੱਡੇ ਵਡੇਰੇ, ਐਸੀ ਬਹਾਦਰ ਕੌਮ, ਪਰ ਅੱਜ ਵੇਖੋ ਕੀ ਹੁੰਦਾ ਹੈ। ਅੱਜ ਅਸੀਂ ਸਰਕਾਰ ਦੇ ਸਾਹਮਣੇ ਗੋਡੇ ਟੇਕੇ ਬੈਠੇ ਹਾਂ, ਅਸੀਂ ਧਰਨੇ ਲਾਉਣ ਜੋਗੇ ਰਹਿ ਗਏ ਹਾਂ। ਪਰ ਜਿਹੜੇ ਜਰਨੈਲ ਸਾਡੇ ਵੱਡੇ ਵਡੇਰੇ ਸਨ, ਉਹ ਅਬਦਾਲੀ ਪਤਾ ਕੀ ਆਖਦਾ ਸੀ? ਮੈਨੂੰ ਛੱਡ ਦਿਓ, ਮੈਨੂੰ ਬਖਸ਼ ਦਿਓ, ਮੇਰੇ ਨਾਲ ਸਮਝੌਤਾ ਕਰ ਲਵੋ, ਮੈਂ ਤੁਹਾਨੂੰ ਲਾਹੌਰ ਦੇ ਦੇਵਾਂਗਾ। ਉਹ ਕਹਿੰਦਾ ਮੈਂ ਲਾਹੌਰ ਏਦਾਂ ਨਹੀਂ ਲੈਣਾ ਹੁਣ। ਸਿੱਖ ਕਹਿੰਦੇ ਨੇ, ਅਸੀਂ ਤੇਰੇ ਕੋਲ ਖੋਹ ਕੇ ਲਵਾਂਗੇ, ਆਪਣੇ ਜ਼ੋਰ ਦੇ ਨਾਲ ਲਵਾਂਗੇ, ਏਦਾਂ ਨਹੀਂ ਤੇਰੇ ਕੋਲ ਰਹਿਮ ਦੇ ਨਾਲ ਨਹੀਂ ਲੈਣਾ ਹੁਣ। ਤੇ ਉਦੋਂ ਫਿਰ ਜ਼ੋਰ ਨਾਲ ਲਿਆ ਸੀ, ਤਾਕਤ ਨਾਲ ਲਿਆ ਸੀ, ਲੜ ਕੇ ਲਿਆ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜਦੋਂ ਪੰਜਾਬ ਦੀ ਧਰਤੀ ਵੱਲ ਝਾਤੀ ਮਾਰੋ, ਅੱਜ ਅਸੀਂ ਕੇਵਲ ਤਾਂ ਕੇਵਲ ਸਰਕਾਰਾਂ ਦੇ ਅੱਗੇ ਗੋਡੇ ਟੇਕ ਕੇ ਅਸੀਂ ਧਰਨੇ ਲਾਉਣ ਜੋਗੇ ਰਹਿ ਗਏ ਹਾਂ। ਸਾਡੀ ਗੱਲ ਫਿਰ ਵੀ ਨਹੀਂ ਮੰਨੀ ਜਾਂਦੀ, ਸਾਨੂੰ ਫਿਰ ਵੀ ਕੋਈ ਨਾ ਕੋਈ ਆਗੂ ਆ ਕੇ ਧੋਖਾ ਦੇ ਕੇ ਚਲਾ ਜਾਂਦਾ ਹੈ। ਉਸ ਵੇਲੇ ਵੀ, ਪਹਿਲਾਂ ਵੀ ਹੋਇਆ, ਜਦੋਂ ਅਬਦਾਲੀ ਨੂੰ ਪਤਾ ਲੱਗ ਗਿਆ ਨਾ, ਤੇ ਇਹਨੇ ਕੁਝ ਬੰਦੇ ਭੇਜੇ ਕਿ ਜਿਹੜੇ ਸਿੰਘ ਇਕੱਠੇ ਹੁੰਦੇ ਪਏ ਹਨ, ਤੇ ਇਹਨੇ ਬੰਦੇ ਭੇਜੇ, ਜਾ ਵਿੱਚੋਂ ਵਿੱਚੋਂ ਗੱਲ ਕਰਕੇ ਆਓ, ਇਹਨਾਂ ਨੂੰ ਬਿਠਾ ਕੇ ਆਓ, ਇਹਨੂੰ ਸ਼ਾਂਤ ਕਰਕੇ ਆਓ। ਵਿੱਚੋਂ ਵਿੱਚੋਂ ਦੋ ਬੰਦੇ ਆਏ, ਆ ਕੇ ਆਖਣ ਲੱਗੇ, ਕਿਉਂ ਆਪਾਂ ਅਬਦਾਲੀ ਨਾਲ ਪੰਗਾ ਲੈਣਾ, ਆਪਾਂ ਸਮਝੌਤਾ ਕਰ ਲੈਨੇ ਆਂ। ਤੇ ਕਈ ਵਾਰੀ ਇਦਾਂ ਹੀ ਹੁੰਦਾ, ਸਾਡੇ ਵਿੱਚ ਬੰਦੇ ਰਲ ਜਾਂਦੇ ਹਨ ਜਿਹੜੇ ਆ ਕੇ ਇਦਾਂ ਦੀ ਗੱਲਾਂ ਕਰਕੇ। ਤੇ ਉਸ ਵੇਲੇ ਜਦੋਂ ਹੁਣ ਇਹ ਗੱਲਾਂ ਕੀਤੀਆਂ ਤੇ ਸਿੱਖਾਂ ਨੇ ਫਿਰ ਇਹੀ ਗੱਲ ਕਹੀ ਕਿ ਅਸੀਂ ਆਪਣੇ ਜ਼ੋਰ ਦੇ ਨਾਲ ਲਾਹੌਰ ਲਵਾਂਗੇ, ਏਦਾਂ ਰਹਿਮ 'ਚ ਨਹੀਂ ਲੈਣਾ। ਤੇ ਉਹਨਾਂ ਨੂੰ ਫਿਰ ਕੁੱਟਿਆ, ਕੁੱਟ-ਕੁੱਟ ਕੇ ਤੇ ਨੰਗੇਜ ਉਹਨਾਂ ਨੂੰ ਕਰਕੇ ਤੇ ਭੇਜਿਆ ਵਾਪਸ। ਜਦੋਂ ਗਏ, ਅਬਦਾਲੀ ਨੇ ਵੇਖਿਆ, ਕਹਿੰਦਾ, "ਇਹ ਕਿਹਨੇ ਹਾਲ ਕੀਤਾ ਹੈ?" ਕਹਿੰਦੇ, "ਸਿੱਖਾਂ ਨੇ ਕੀਤਾ, ਹੁਣ ਤੇਰੀ ਤਿਆਰੀ ਹੈ, ਹੁਣ ਤੂੰ ਆਪਣੀ ਤਿਆਰੀ ਕਰ ਲਾ। ਸਾਡਾ ਹਾਲ ਜੋ ਅੱਜ ਹੋਣਾ ਸੀ ਹੋ ਗਿਆ ਹੈ, ਤੇਰਾ ਇਸ ਤੋਂ ਵੀ ਵੱਧ ਬੁਰਾ ਹਾਲ ਹੋਣਾ ਹੈ।" ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਸਿੱਖਾਂ ਨੇ ਫਿਰ ਅਬਦਾਲੀ ਨੂੰ ਫਿਰ ਐਸੀ ਮਾਰ ਮਾਰੀ ਤੇ ਸੱਚ ਜਾਣਿਓ ਫਿਰ ਉਹਨੇ ਸਿੱਖਾਂ ਦਾ ਲੋਹਾ ਮੰਨਿਆ ਕਿ ਵਾਕਿਆ ਕਿ ਸਿੱਖ ਕੌਮ ਹੈ। ਤੇ ਸਿੱਖਾਂ ਨੇ ਬੜੀ ਵਾਰੀ ਹਿੰਦੁਸਤਾਨ ਦੀ ਰੱਖਿਆ ਕੀਤੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਦਿਹਾੜਾ ਉਹਨਾਂ ਜੋ ਕੁੱਪ ਰਹੀੜੇ ਦੇ ਸਥਾਨ ਤੇ ਉਹ ਸ਼ਹਾਦਤ ਦਾ ਜਾਮ ਪੀ ਗਏ ਹਨ, ਉਹਨਾਂ ਦੀ ਯਾਦ ਦੇ ਵਿੱਚ ਅੱਜ ਦਾ ਇਹ ਸਮਾਗਮ ਹੈ ਇੱਕ। ਤੇ ਦੂਜਾ ਇੱਕ ਦਿਹਾੜਾ ਅੱਜ ਦੇ ਦਿਨ ਨਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਬਾਬੇ ਬਕਾਲੇ ਜਾਣ ਲੱਗੇ ਨਾ, ਜਦੋਂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਜਾਂਦੇ ਹਨ, ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਲਾਧੋ ਰੇ ਦਾ ਨਾਅਰਾ ਲਾਉਂਦਾ ਹੈ ਔਰ ਪ੍ਰਗਟ ਕਰਦਾ ਹੈ ਜਦੋਂ, ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਾਂਦੇ ਹਨ ਜਦੋਂ ਅੰਮ੍ਰਿਤਸਰ, ਤੇ ਅੰਮ੍ਰਿਤਸਰ ਜਿਹੜੇ ਮਸੰਦ ਸਨ, ਉਹਨਾਂ ਨੇ ਅੰਮ੍ਰਿਤਸਰ ਦੇ ਦਰਵਾਜ਼ੇ ਜਿਹੜੇ ਬੰਦ ਕਰ ਦਿੱਤੇ ਸਨ, ਵੜਨ ਨਹੀਂ ਦਿੱਤਾ। ਕਾਫੀ ਟਾਈਮ ਉੱਥੇ ਬੈਠੇ ਰਹੇ। ਫਿਰ ਉੱਥੋਂ ਦੀ ਇੱਕ ਬੀਬੀ ਜਿਹਦਾ ਨਾਂ ਹਰੋ ਆ, ਜ਼ਿਮੀਂਦਾਰ ਸੀ ਉਹਦਾ, ਉਹ ਆਪਣੇ ਘਰ ਵਿੱਚ ਲੈ ਗਈ। ਉੱਥੇ 17 ਦਿਨ ਸਤਿਗੁਰੂ ਪਾਤਸ਼ਾਹ ਉੱਥੇ ਰਹੇ ਔਰ ਉੱਥੇ ਇੱਕ ਬਖਸ਼ਿਸ਼ ਕੀਤੀ। ਆਖਣ ਲੱਗੇ, ਇਹ ਵੱਲਾ ਪਿੰਡ ਸੀ ਉਹਦਾ ਨਾਂ, ਕਹਿੰਦੇ ਵੱਲਾ ਗੁਰੂ ਕਾ ਗੱਲਾ। ਔਰ ਬੀਬੀਆਂ ਨੂੰ ਇਹ ਬਖਸ਼ਿਸ਼ ਕੀਤੀ, ਮਾਈਆਂ ਰੱਬ ਰਜਾਈਆਂ ਤੇ ਭਗਤੀ ਲਾਈਆਂ, ਇਹ ਬਖਸ਼ਿਸ਼ ਕੀਤੀ ਔਰ ਉੱਥੇ ਵਰ ਦਿੱਤਾ। ਅੱਜ ਉਸ ਸਥਾਨ ਦੇ ਉੱਤੇ ਜਾ ਕੇ ਦੇਖੋ, ਬਹੁਤ ਭਾਰੀ ਇੱਕ ਮੇਲਾ, ਜੋੜ ਮੇਲਾ ਲੱਗਦਾ ਹੈ ਔਰ ਕਾਫੀ ਦਿਨ ਉਹ ਚੱਲਦਾ ਵੀ ਹੈ, ਬਹੁਤ ਵੱਡਾ ਇਕੱਠ ਹੁੰਦਾ ਹੈ। ਤੇ ਅੱਜ ਦਾ ਉਹ ਵੀ ਦਿਹਾੜਾ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ। ਸੋ ਇਹ ਦੋ ਦਿਹਾੜੇ ਸਨ ਜਿਨ੍ਹਾਂ ਦੇ ਸੰਬੰਧ ਅੰਦਰ ਆਪਾਂ ਅੱਜ ਦੀ ਇਹ ਵਿਚਾਰ ਰੱਖੀ ਹੈ, ਸ਼ਬਦ ਪੜ੍ਹੇ ਹੈ ਸ਼ਹਾਦਤ ਦੇ ਸੰਬੰਧ ਅੰਦਰ। ਸੋ ਇਤਨੀ ਸੇਵਾ ਪ੍ਰਵਾਨ ਕਰਨੀ। ਸੋ ਆਓ, ਸਮੇਂ ਦੀ ਸਮਾਪਤੀ ਹੈ।